ਸ਼੍ਰੀ ਰਾਮ ਜੀ ਨੂੰ ਸਾਰੀ ਦੁਨੀਆ ਵਿੱਚ ਪੂਜਿਆ ਜਾਂਦਾ ਹੈ। ਉਹਨਾਂ ਦਾ ਪੰਜਾਬ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਮਾਤਾ ਕੌਸ਼ੱਲਿਆ ਜੀ, ਜੋ ਕਿ ਸ਼੍ਰੀ ਰਾਮ ਜੀ ਦੇ ਮਾਤਾ ਜੀ ਸਨ, ਉਹਨਾਂ ਦੇ ਪੇਕੇ ਤੇ ਸ਼੍ਰੀ ਰਾਮ ਜੀ ਦੇ ਨਾਨਕੇ ਪੰਜਾਬ ਦੇ ਪਟਿਆਲਾ ਏਰੀਆ ਵਿੱਚ ਨੇ। ਸ਼੍ਰੀ ਰਾਮ ਦੇ ਨਾਨਕੇ ਪਿੰਡ ਦਾ ਨਾਮ ਘੜੰਮ ਹੈ। ਤ੍ਰੇਤਾ ਯੁੱਗ ਵਿੱਚ ਰਾਜਾ ਦਸ਼ਰਥ ਜੀ ਦਾ ਵਿਆਹ ਰਾਜਾ ਭਾਨੂਮੰਤ ਜੀ ਦੀ ਸਪੁੱਤਰੀ ਮਾਤਾ ਕੌਸ਼ੱਲਿਆ ਜੀ ਨਾਲ ਹੋਇਆ ਸੀ। ਉਦੋਂ ਉਸ ਨਗਰ ਦਾ ਨਾਮ ਕੌਸ਼ੱਲਿਆਪੁਰਮ ਸੀ ਤੇ ਕਈ ਲੋਕ ਉਸ ਨੂੰ ਕੌਸ਼ਲ ਦੇਸ਼ ਵੀ ਕਹਿ ਦਿੰਦੇ ਸੀ। ਇਸ ਗੱਲ ਦਾ ਜ਼ਿਕਰ ਰਮਾਇਣ ਵਿੱਚ ਵੀ ਹੈ। ਸ਼੍ਰੀ ਰਾਮ ਜੀ ਦਾ ਜਨਮ ਆਪਣੇ ਨਾਨਕੇ ਘੜੰਮ ਜਾਣੀ ਕਿ ਕੌਸ਼ੱਲਿਆਪੁਰਮ ਵਿਖੇ ਹੋਇਆ ਸੀ। ਇਸ ਗੱਲ ਦਾ ਜ਼ਿਕਰ ਪੰਜਾਬ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਇੱਕ ਪੁਸਤਕ ਗ੍ਰੰਥ ਆਫ ਫੋਕਲੋਰ ਤੇ ਕਈ ਹੋਰ ਕਿਤਾਬਾਂ ਵਿੱਚ ਮਿਲਦਾ ਹੈ। ਕੌਸ਼ੱਲਿਆਪੁਰਮ ਦਾ ਨਾਮ ਸ਼੍ਰੀ ਰਾਮ ਜੀ ਦੇ ਜਨਮ ਤੋਂ ਬਾਅਦ ਕੋਹੇ ਰਾਮ ਰੱਖ ਦਿੱਤਾ ਗਿਆ ਸੀ। ਇਸ ਦਾ ਅਰਥ ਹੈ ਰਾਮ ਦੀ ਪਹਾੜੀ, ਕਿਉਂਕਿ ਸ਼੍ਰੀ ਰਾਮ ਉਸ ਪਿੰਡ ਵਿੱਚ ਪਹਾੜੀ ਨੁਮਾ ਥਾਂ ਉੱਤੇ ਖੇਡਦੇ ਸਨ। ਕੋਹੇ ਰਾਮ ਨਗਰ ਦਾ ਹਵਾਲਾ ਆਈਨੇ ਅਕਬਰੀ ਤੇ ਇਸਲਾਮਿਕ ਇਤਿਹਾਸ ਵਿੱਚ ਵੀ ਮੌਜੂਦ ਹੈ। ਕੋਹੇ ਰਾਮ ਤੋਂ ਬਾਅਦ ਇਸ ਜਗ੍ਹਾ ਦਾ ਨਾਮ ਕੁਰਾਮ ਰੱਖ ਦਿੱਤਾ ਗਿਆ ਸੀ। ਮੁਗਲਾਂ ਵੇਲੇ ਇਸ ਜਗ੍ਹਾ ਦਾ ਨਾਮ ਘੜੰਮ ਪੈ ਗਿਆ ਸੀ, ਕਿਉਂਕਿ ਮੁਗਲ ਸ਼੍ਰੀ ਰਾਮ ਦਾ ਨਾਮ ਲੈਣਾ ਪਸੰਦ ਨਹੀਂ ਸਨ ਕਰਦੇ ਤੇ ਪਟਿਆਲਾ ਰਿਆਸਤ ਦੇ ਰਾਜਾ ਕਰਮ ਸਿੰਘ ਨੇ ਇਸ ਸਥਾਨ ਦਾ ਨਾਮ ਰਾਮਗੜ੍ਹ ਰੱਖਿਆ ਸੀ ਤੇ ਜਿਹੜੀ ਪਹਾੜੀ ਨੁਮਾ ਥਾਂ ਤੇ ਸ਼੍ਰੀ ਰਾਮ ਖੇਡਦੇ ਸੀ, ਉੱਥੇ ਕਿਲ੍ਹੇ ਦੀ ਮੁਰੰਮਤ ਕਰਾਈ ਸੀ। ਉੱਨੀ ਸੌ ਚਾਰ ਵਿੱਚ ਅੰਗਰੇਜ਼ਾਂ ਨੇ ਇਸ ਪਿੰਡ ਦਾ ਨਾਮ ਘੜੰਮ ਦੱਸਦੇ ਹੋਏ ਕਿਹਾ ਸੀ ਕਿ ਇਹ ਸਥਾਨ ਸ਼੍ਰੀ ਰਾਮ ਜੀ ਦੇ ਨਾਨਕੇ ਹਨ। ਇਸੇ ਚੀਜ਼ ਦਾ ਹਵਾਲਾ ਉੱਨੀ ਸੌ ਛਪੰਜਾ ਵਿੱਚ ਇੱਕ ਹੋਰ reference book A Guide to PEPSU ਵਿੱਚ ਮਿਲਦਾ ਹੈ। ਇਸ ਸਥਾਨ ਤੇ ਦੋ ਸੌ ਫੁੱਟ ਉੱਚੀ ਪਹਾੜੀ ਨੁਮਾ ਜਗ੍ਹਾ ਸੀ, ਜਿਹਦੀ ਪੂਰਵ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਆਦੇਸ਼ਾਂ ਤੇ ਪੁਰਾਤੱਤਵ ਵਿਭਾਗ ਨੇ ਖੁਦਾਈ ਕੀਤੀ ਸੀ ਤੇ ਫੰਡਾਂ ਦੀ ਕਮੀ ਤੇ ਕੁਝ ਹੋਰ ਕਾਰਨਾਂ ਕਰਕੇ ਕੰਮ ਰੋਕ ਦਿੱਤਾ। ਸ਼੍ਰੀ ਰਾਮ ਦਾ ਕਨੈਕਸ਼ਨ ਅੰਮ੍ਰਿਤਸਰ ਜ਼ਿਲ੍ਹੇ ਨਾਲ ਵੀ ਹੈ। ਰਾਮ ਤੀਰਥ ਮੰਦਿਰ, ਜੋ ਕਿ ਅੰਮ੍ਰਿਤਸਰ ਵਿੱਚ ਹੈ, ਇਸ ਸਥਾਨ ਤੇ ਮਾਤਾ ਸੀਤਾ ਜੀ ਨੇ ਲਵ ਕੁਸ਼ ਨੂੰ ਜਨਮ ਦਿੱਤਾ ਸੀ। ਇਸੇ ਜਗ੍ਹਾ ਤੇ ਇੱਕ ਇਤਿਹਾਸਿਕ ਤਲਾਅ ਤੇ ਖੂਹ ਹੈ, ਜੋ ਕਿ ਉਸ ਵੇਲੇ ਦਾ ਮੰਨਿਆ ਜਾਂਦਾ ਹੈ। ਲਵ ਤੇ ਕੁਸ਼ ਦਾ ਬਚਪਨ ਇਸੇ ਜਗ੍ਹਾ ਤੇ ਬੀਤਿਆ ਸੀ। ਰਾਮ ਤੀਰਥ ਮੰਦਿਰ ਪਹਿਲਾਂ ਸੰਤ ਬਾਲਮੀਕੀ ਜੀ ਦਾ ਆਸ਼ਰਮ ਸੀ, ਜਿੱਥੇ ਮਾਤਾ ਸੀਤਾ ਜੀ ਰਹਿੰਦੇ ਸਨ। ਲਵ ਕੁਸ਼ ਜੀ ਦੀ ਸਿੱਖਿਆ ਵੀ ਇਸੇ ਸਥਾਨ ਤੇ ਹੋਈ ਸੀ। ਇਹ ਵੀ ਮੰਨਿਆ ਜਾਂਦਾ ਹੈ ਕਿ ਬਾਲਮੀਕੀ ਜੀ ਨੇ ਕਈ ਪੁਰਾਣਿਕ ਲਿਖਤਾਂ ਇਸੇ ਜਗ੍ਹਾ ਤੇ ਲਿਖੀਆਂ ਸਨ। ਇਸ ਜਗ੍ਹਾ ਦਾ ਜ਼ਿਕਰ ਰਮਾਇਣ ਵਿੱਚ ਵੀ ਆਉਂਦਾ ਹੈ। ਇਸ ਤੋਂ ਇਲਾਵਾ ਸ਼੍ਰੀ ਰਾਮ ਜੀ ਦੇ ਦਾਦਾ ਜੀ ਦਾ ਵੀ ਪੰਜਾਬ ਨਾਲ ਸੰਬੰਧ ਹੈ। ਪੰਜਾਬ ਦੇ ਖਰੜ ਵਿੱਚ ਅੱਜ ਸਰੋਵਰ ਹੈ, ਜੋ ਕਿ ਮਹਾਰਾਜਾ ਅੱਜ ਦੇ ਨਾਮ ਤੇ ਹੈ। ਮਹਾਰਾਜਾ ਅੱਜ ਦਸ਼ਰਥ ਦੇ ਪਿਤਾ ਜੀ ਸਨ। ਉੱਥੇ ਇੱਕ ਮੰਦਿਰ ਵੀ ਹੈ, ਜਿਸ ਦਾ ਨਾਮ ਚਿੰਤਾ ਹਰਨੀ ਹੈ। ਤੁਹਾਨੂੰ ਕਿਵੇਂ ਲੱਗੀ ਆਪਣੀ ਇਹ ਜਾਣਕਾਰੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਹਾਡੇ ਕੋਲ ਇਸ ਤੋਂ ਵੀ ਵੱਧ ਜਾਣਕਾਰੀ ਹੈ ਤਾਂ ਉਹ ਵੀ ਜ਼ਰੂਰ ਸ਼ੇਅਰ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ। ਜੈ ਸ਼੍ਰੀ ਰਾਮ, ਜੈ ਸਿਆ ਰਾਮ।